ਪੰਜਾਬ ਬੰਦ ਨੂੰ ਲੈ ਕੇ ਵੱਖ-ਵੱਖ ਜਗ੍ਹਾ ਤੇ ਰੋਡ ਜਾਮ ਕੀਤੇ ਹਨ। ਉੱਥੇ ਹੀ ਭਾਰਤ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਹਿਰਾ ਗਾਗਾ ਦੇ ਐਸਡੀਐਮ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਮੋਦੀ ਸਰਕਾਰ ਦਾ ਪ੍ਰਦਰਸ਼ਨ ਕੀਤਾ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਲ ਸਿੰਘ ਢੀਂਡਸਾ ਜੀ, ਮੈਂ ਬੀਕੇਯੂ ਉਗਰਾਹਾਂ ਲਹਿਰਾ ਬਲਾਕ ਦਾ ਕਾਰਜਕਾਰੀ ਪ੍ਰਧਾਨ ਹਾਂ ਜੀ।
ਪ੍ਰਧਾਨ ਜੀ, ਅੱਜ ਕਿੱਥੇ ਪੁਤਲਾ ਫੂਕਿਆ ਹੈ? ਪੰਜਾਬ ਦੇ ਵਿੱਚ ਜਿਹੜਾ ਜਾਮ ਲੱਗੇ ਹੋਏ ਨੇ, ਕੀ ਕਹਿਣਾ ਚਾਹੋਗੇ? ਉਗਰਾਹਾਂ ਵੱਲੋਂ ਵੀ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ।
ਦੇਖੋ, ਜਿਹੜਾ ਪੰਜਾਬ ਬੰਦ ਦਾ ਸੱਦਾ ਹੈ, ਉਹ ਜਿਹੜੀਆਂ ਦੋ ਫੋਰਮਾਂ ਬਾਰਡਰਾਂ ਤੇ ਲੜ ਰਹੀਆਂ ਨੇ, ਉਹਨਾਂ ਵੱਲੋਂ ਸਾਰੇ ਪੰਜਾਬ ਦਾ ਜਿਹੜਾ ਬੰਦ ਦਾ ਸੱਦਾ ਹੈ ਉਹ ਦਿੱਤਾ ਹੋਇਆ ਹੈ।
ਥੱਲੇ ਕਰੀ ਮਾਈਕ।
ਉਸ ਦੇ ਤਾਲਮੇਲ ਮੇ ਪ੍ਰੋਗਰਾਮ ਦੇ ਵੱਲੋਂ ਬੀਕੇਯੂ ਏਕਤਾ ਉਗਰਾਹਾਂ ਅਤੇ ਸੰਯੁਕਤ ਮੋਰਚਾ ਦੀ ਕਾਲ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਮੋਦੀ ਸਰਕਾਰ ਹੈ ਉਸ ਦੇ ਜਿਹੜੇ ਪੁਤਲੇ ਨੇ ਉਹ ਫੂਕੇ ਜਾ ਰਹੇ ਨੇ।
ਜਿਹੜਾ ਸੁਪਰੀਮ ਕੋਰਟ ਦੇ ਆਦੇਸ਼ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰਨ ਦੀ ਗੱਲ ਹੋ ਰਹੀ ਹੈ, ਤਾਂ ਕੇਂਦਰ ਸਰਕਾਰ ਨੂੰ ਕੁਝ ਵੀ ਨਹੀਂ ਕਿਹਾ ਜਾ ਰਿਹਾ, ਪੰਜਾਬ ਸਰਕਾਰ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ।
ਜਿਹੜੀ ਸੁਪਰੀਮ ਕੋਰਟ ਹੈ, ਇਸ ਨੇ ਪਹਿਲਾਂ ਵੀ ਜਿਹੜੀਆਂ ਹਦਾਇਤਾਂ ਨੇ ਉਹ ਬਹੁਤ ਵਾਰ ਜਿਹੜਾ ਕਰ ਚੁੱਕੀ ਹੈ, ਪਰ ਸੁਪਰੀਮ ਕੋਰਟ ਹੈ ਜਿਹੜੀਆਂ ਹਦਾਇਤਾਂ ਨੇ ਉਹ ਜੋ ਕਰਦੀ ਹੈ ਉਸ ਨੂੰ ਲਾਗੂ ਨਹੀਂ ਕਰਾਉਂਦੀ ਹੈਗੀ। ਇਸ ਕਰਕੇ ਜਦੋਂ ਵੀ ਜੇ ਸੁਪਰੀਮ ਕੋਰਟ ਹੁਕਮ ਕਰਦੀ ਹੈ ਤਾਂ ਤਾੜਨਾ ਕਰਦੀ ਹੈ, ਉਹ ਸਿਰਫ ਗਰੀਬ ਲੋਕਾਂ ਖਾਤਰ ਹੈ ਤੇ ਜਿਹੜਾ ਅਮੀਰ ਨੇ ਜਾਂ ਵੱਡੇ ਘਰਾਣੇ ਨੇ ਉਹਨਾਂ ਲੋਕਾਂ ਖਾਤਰ ਹੋਰ ਕਾਨੂੰਨ ਹੈ ਤੇ ਸਾਡੇ ਗਰੀਬਾਂ ਖਾਤਰ ਹੋਰ ਕਾਨੂੰਨ ਹੈ। ਸਾਡੇ ਤੇ ਸੁਪਰੀਮ ਕੋਰਟ ਹੁਕਮ ਕਰ ਦਿੰਦੀ ਹੈ, ਪਰ ਜੋ ਵੱਡਿਆਂ ਖਾਤਰ ਹੁਕਮ ਕਰਦੀ ਹੈ ਉਹ ਨਹੀਂ ਲਾਗੂ ਹੁੰਦੇ, ਕਿਉਂਕਿ ਇੱਥੇ ਜਿਹੜਾ ਕਾਨੂੰਨ ਹੈ ਉਹ ਲਾਗੂ ਨਹੀਂ ਹੁੰਦਾ, ਕਿਉਂਕਿ ਇੱਥੇ ਕਾਨੂੰਨ ਬਣਿਆ ਹੋਇਆ ਹੈ ਕਿ ਕੋਈ ਵੀ ਬੰਦਾ ਇੱਥੇ ਖੜ੍ਹ ਕੇ ਪਿਸ਼ਾਬ ਨਹੀਂ ਕਰ ਸਕਦਾ, ਪਰ ਇੱਥੇ ਤਾਂ ਗਰੀਬ ਦੇ ਮੂੰਹਾਂ 'ਚ ਵੀ ਪਿਸ਼ਾਬ ਕੀਤਾ ਜਾਂਦਾ ਹੈ। ਇਸ ਕਰਕੇ ਸੁਪਰੀਮ ਕੋਰਟ ਨੂੰ ਕੋਈ ਜਾਣਦਾ ਹੀ ਨਹੀਂ ਹੈ, ਉਹ ਤਾਂ ਅਮੀਰਾਂ ਦਾ ਬਣਾਇਆ ਹੋਇਆ ਹੈ, ਗਰੀਬਾਂ ਵਾਸਤੇ ਕੋਈ ਸੁਪਰੀਮ ਕੋਰਟ ਨਹੀਂ ਹੈ।
ਤੁਹਾਡੇ ਅਗਲੇ ਪ੍ਰੋਗਰਾਮ ਕੀ ਹੋਣਗੇ ਉਗਰਾਹਾਂ ਦੇ?
ਸਾਡਾ ਅਗਲਾ ਪ੍ਰੋਗਰਾਮ ਉਗਰਾਹਾਂ ਜਥੇਬੰਦੀ ਦਾ ਜਿਹੜਾ ਉਹ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਡੇ ਦੋ ਪ੍ਰੋਗਰਾਮ ਆਏ ਹੋਏ ਨੇ। ਇੱਕ ਅਸੀਂ ਹਰਿਆਣੇ ਦੇ ਵਿੱਚ ਚਾਰ ਤਰੀਕ ਨੂੰ ਸੰਯੁਕਤ ਮੋਰਚਾ ਦੇ ਸੱਦੇ ਤੇ ਇਹਨਾਂ ਮੰਗਾਂ ਨੂੰ ਲੈ ਕੇ ਜੋ ਮੋਦੀ ਸਰਕਾਰ ਦੀਆਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਵਾਸਤੇ, ਇੱਕ ਜਿਹੜਾ ਗਿਆਰਾਂ ਤਰੀਕ ਨੂੰ ਪਿਛਲੇ ਡਰਾਫਟ ਜਿਹੜਾ ਕੇਂਦਰ ਦੀ ਸਰਕਾਰ ਨੇ ਸਾਰੇ ਸੂਬਿਆਂ ਨੂੰ ਕੱਢਿਆ ਕਿ ਇਹ ਖੇਤੀ ਨੀਤੀ ਹੈ ਜਿਹੜੀ ਜਿਵੇਂ ਅਸੀਂ ਕਹਿੰਦੇ ਹਾਂ ਉਹ ਕਾਰਪੋਰੇਟ ਪੱਖੀ ਹੈ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ, ਪੰਜਾਬ ਦੇ ਵਿੱਚ ਨਹੀਂ ਉਹ ਲਾਗੂ ਹੋਣ ਦੇਵਾਂਗੇ। ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਸਾਡਾ ਨੌ ਤਰੀਕ ਨੂੰ ਮੋਗੇ ਦੇ ਵਿੱਚ ਇੱਕ ਵੱਡੀ ਰੈਲੀ ਹੈ ਜਿਹੜਾ ਉਹ ਵੀ ਸੰਯੁਕਤ ਮੋਰਚਾ ਦੇ ਸੱਦੇ ਤੇ ਅਸੀਂ ਕਰ ਰਹੇ ਹਾਂ।
ਇਸ ਕਰਕੇ ਸਾਰੀ ਪਿੰਡ ਇਕਾਈਆਂ ਨੂੰ ਜੇਕਰ ਪਿੰਡ ਦਾ ਰਾਹ ਬੰਦ ਹੈ ਜਾਣ
ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਬਹਾਦਰ ਸਿੰਘ ਪਟਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ।
ਵਾਲਾ, ਤਾਂ ਹੋਰ ਰਾਹ ਅਪਣਾ ਲਿਆ ਜਾਵੇ। ਧੰਨਵਾਦ।
ਉਗਰਾਹਾਂ ਸਾਹਿਬ, ਅੱਜ ਜਿਹੜਾ ਇੱਥੇ ਪ੍ਰੋਗਰਾਮ ਲਿਖਿਆ ਗਿਆ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ? ਕਿਉਂਕਿ ਪੰਜਾਬ ਦੇ ਵਿੱਚ ਸਾਰੇ ਜਗ੍ਹਾ ਦੇ ਉੱਤੇ ਰੋਡ ਜਾਮ ਹੈ।
ਦੋ ਫੋਰਮ ਜੋ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਿਸਾਨੀ ਹੱਕਾਂ ਵਾਸਤੇ, ਮਜ਼ਦੂਰਾਂ ਵਾਸਤੇ ਲੜ ਰਹੇ ਹੈ। ਉਹਨਾਂ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵਰਾਏ ਗਏ ਹੈ, ਫਾਇਰਿੰਗ ਕੀਤੀ ਗਈ ਹੈ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਉਹ ਕਿਸਾਨ ਅਮਨ ਸ਼ਾਂਤੀ ਦੇ ਜ਼ਰੀਏ ਦਿੱਲੀ ਜਾਣਾ ਚਾਹੁੰਦੇ ਹੈ। ਸਰਕਾਰ ਨੂੰ ਕੀ ਦਿੱਕਤ ਹੈ? ਭਾਜਪਾ ਹਕੂਮਤ ਨੂੰ ਕੀ ਦਿੱਕਤ ਹੈ? ਅਸੀਂ ਉਹਨਾਂ ਸਾਥੀਆਂ ਦੇ ਘੋਲ ਨੂੰ ਤਾਕਤ ਦੇਣ ਵਾਸਤੇ ਅੱਜ ਐਸਕੇਐਮ ਦੇ ਸੱਦੇ ਤੇ ਜਿੱਥੇ ਪੂਰੇ ਭਾਰਤ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ, ਲਹਿਰੇ ਬਲਾਕ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਤਾਂ ਜੋ ਸੰਘਰਸ਼ ਕਰਦੇ ਸਾਡੇ ਸਾਥੀਆਂ ਨੂੰ ਤਾਕਤ ਮਿਲ ਸਕੇ। ਅਤੇ ਨਾਲ ਦੀ ਨਾਲ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੈ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਸਾਂਝੀਆਂ ਮੰਗਾਂ ਵਾਸਤੇ ਲੜਾਈ ਲੜ ਰਹੇ ਹੈ, ਸਰਕਾਰ ਡਰਾਮਾ ਕਰ ਰਹੀ ਹੈ। ਜੋ ਸੁਪਰੀਮ ਕੋਰਟ ਹੈ, ਇਹ ਵੀ ਇੱਕ ਰਬੜ ਦੀ ਮੋਹਰ ਬਣੀ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਦੀਆਂ ਪਹਿਲਾਂ ਬਹੁਤ ਹਦਾਇਤਾਂ ਨੇ। ਸੁਪਰੀਮ ਕੋਰਟ ਦੀਆਂ ਕਿੱਥੇ ਮੰਨਦੇ ਹੈ? ਸੁਪਰੀਮ ਕੋਰਟ ਦੀਆਂ ਹਦਾਇਤਾਂ ਵੀ ਤੁਸੀਂ ਵੱਧ ਪੈਸੇ ਰੱਖ ਸਕਦੇ, ਸਾਰੇ ਐਮ ਐਮ ਐਲ ਏ ਲਵੇ, ਐਮ ਪੀ ਲਵੇ ਵਾਧੂ ਪੈਸਾ ਪਿਆ, ਵੱਡੀਆਂ ਵੱਡੀਆਂ ਕਾਰਾਂ, ਕੋਠੀਆਂ, ਜਾਇਦਾਦਾਂ, ਅਤੇ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇ ਦੂਜੇ ਪਾਸੇ ਜਿਹੜੇ ਕਾਰਪੋਰੇਟ ਘਰਾਣੇ ਹੈ, ਸਿਰਫ ਤੇ ਸਿਰਫ ਭਾਰਤ ਦੇ ਵਿੱਚ ਇੱਕ ਜ਼ਮੀਨ ਬਚੀ ਹੈ, ਇੱਕ ਅਨਾਜ ਬਚਿਆ ਸਿਰਫ ਖਾਣ ਵਾਸਤੇ ਤੇ ਲੋਕਾਂ ਦੇ ਰੁਜ਼ਗਾਰ ਵਾਸਤੇ। ਰੇਲਵੇ ਵੇਚਤਾ, ਹਵਾਈ ਜਹਾਜ਼ ਵੇਚਤੇ, ਯੂਨੀਵਰਸਿਟੀਆਂ ਵੇਚਤੀਆਂ, ਅੱਗੇ ਜੇਲ੍ਹਾਂ ਵੇਚਣੀਆਂ, ਥਾਣੇ ਵੇਚਣੇ ਹੈ, ਫੌਜ ਤੱਕ ਵੇਚ ਦੇਣਾ। ਇਸ ਕਰਕੇ ਸਮੁੱਚੇ ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਵੀ, ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਦੁਕਾਨਦਾਰ ਸਾਡੇ ਆ, ਸਾਡੇ ਘਰਾਂ ਚੋਂ, ਸਾਡੇ ਪਰਿਵਾਰਾਂ ਚੋਂ ਆ, ਇਹਨਾਂ ਦਾ ਰੁਜ਼ਗਾਰ ਵੀ ਵੱਡੇ ਪੱਧਰ ਤੇ ਖਤਮ ਹੋਊਗਾ, ਕਿਉਂਕਿ ਜੇ ਮਾਲ ਆ ਗਏ, ਬਿੱਗ ਮਾਲ, ਮਿੱਤਲ ਬਿੱਗ ਹਾਊਸ ਵਰਗੇ, ਬਠਿੰਡੇ ਦੇ ਵਿੱਚ ਚਾਰ ਸੌ ਭਰਾ ਸਾਡੇ ਦੁਕਾਨਦਾਰ ਵਿਹਲੇ ਕਰਤੇ। ਇਸ ਕਰਕੇ ਇਹ ਲੜਾਈ ਸਮੁੱਚੇ ਲੋਕਾਂ ਦੀ ਹੈ, ਜਿੰਨੇ ਅਸੀਂ ਦੋ ਟਾਈਮ ਰੋਟੀ ਖਾਂਦੇ ਹਾਂ, ਉਹ ਸਾਰੇ ਲੋਕਾਂ ਦੀ ਲੜਾਈ ਹੈ। ਸਾਨੂੰ ਇਹ ਲੜਾਈ ਦੱਬ ਕੇ ਲੜਨੀ ਪਊਗੀ ਤਾਂ ਜੋ ਅਸੀਂ ਦੋ ਟਾਈਮ ਦੀ ਜਿਹੜੀ ਰੋਟੀ ਹੈ ਉਹ ਸੌਖੀ ਖਾ ਸਕੀਏ ਤੇ ਸਾਡੇ ਬੱਚਿਆਂ ਵਾਸਤੇ ਜ਼ਮੀਨ ਦੇ ਦੋ ਖੁੱਡ ਬਚਾ ਸਕੀਏ।